ਹੈਲੋ,
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੌਣ ਬੋਲ ਰਹੇ?
ਜਗਦੇਵ ਸਿੰਘ ਮਾਨ ਬੋਲ ਰਿਹਾ ਜੀ ਭਵਾਨੀਗੜ੍ਹ ਤੋਂ ਜੀ।
ਹਾਂਜੀ ਹਾਂਜੀ ਮਾਨ ਸਾਹਿਬ, ਸਵਾਗਤ ਹੈ ਸ਼ੋਅ ਦੇ ਵਿੱਚ। ਬਹੁਤ ਚੰਗਾ ਕੀਤਾ ਤੁਸੀਂ ਕਾਲ ਕੀਤੀ। ਅਸੀਂ ਜਾਣਨਾ ਚਾਹਾਂਗੇ ਕਿ ਸੰਗਰੂਰ ਦੇ ਵਿੱਚ, ਕਿਉਂਕਿ ਭਵਾਨੀਗੜ੍ਹ ਸੰਗਰੂਰ 'ਚ ਪੈਂਦਾ ਵਾ, ਆਪਾਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਆ, ਬਹੁਤ ਸ਼ਾਨਦਾਰ ਜਿੱਤ ਹਾਸਲ ਕੀਤੀ
ਹਾਂਜੀ ਸਰ, ਮੀਤ ਹੇਅਰ ਸਾਹਿਬ ਨੇ ਜੀ।
ਮੀਤ ਹੇਅਰ ਨੇ aam aadmi party ਵੱਲੋਂ, ਔਰ ਕਰੀਬ ਕਰੀਬ ਜਿਹੜੇ ਨੌ ਦੇ ਵਿੱਚੋਂ ਅੱਠ ਹਲਕੇ ਜਿਹੜੇ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਵੱਧ ਵੋਟ ਪਈ।
ਹਾਂਜੀ
ਸਿਰਫ ਇੱਕ ਹਲਕਾ ਜਿਹੜਾ ਮਲੇਰਕੋਟਲਾ ਵਾ, ਉੱਥੇ ਸੁਖਪਾਲ ਸਿੰਘ ਖਹਿਰੇ ਨੂੰ ਵੱਧ ਵੋਟ ਪਈ ਆ। ਸੋ ਇੰਨਾ ਇੱਕ ਤਰੀਕੇ ਨਾਲ ਕਲੀਨ ਸਵੀਪ ਜਿਹੜੀ ਆ, ਇਹ ਐਕਸਪੈਕਟਡ ਸੀ ਤੁਹਾਡੇ ਹਿਸਾਬ ਨਾਲ?
ਸਰ, ਮੈਂ ਉਹ ਤੋਂ ਬਾਅਦ ਗੱਲ ਕਰਦਾ ਜੀ, ਇੱਕ ਮਿੰਟ ਪਹਿਲਾਂ ਆਪਾਂ ਮਲੇਰਕੋਟਲੇ ਦੀ ਉਹ ਗੱਲ ਕਰੀਏ ਜੀ।
ਹੂੰ ਹੂੰ
ਸਰ ਉਹ ਤਾਂ ਹੈਰਾਨੀਜਨਕ ਵਰਤਾਰਾ ਹੈ ਜੀ।
ਹੂੰ
ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਦਸ ਹਜ਼ਾਰ ਵੋਟ ਪਈ ਹੈ ਜੀ।
ਹੂੰ
ਮਾਨ ਸਾਹਿਬ ਦਾ ਗੜ੍ਹ ਕਹਿੰਦੇ ਤੇ ਆਪਾਂ ਸਿਮਰਨਜੀਤ ਸਿੰਘ ਮਾਨ ਦਾ, ਉਹਨਾਂ ਨੂੰ ਗਿਆਰਾਂ ਹਜ਼ਾਰ ਵੋਟ ਪਈ ਹੈ ਜੀ।
ਹੂੰ ਹੂੰ ਹੂੰ
ਖਹਿਰਾ ਸਾਹਿਬ ਨੂੰ ਸਾਢੇ ਪੰਤਾਲੀ ਹਜ਼ਾਰ ਤੇ ਮੀਤ ਹੇਅਰ ਸਾਹਿਬ ਨੂੰ ਚੌਂਤੀ ਹਜ਼ਾਰ ਵੋਟ ਪੈ ਗਈ ਜੀ ਇੱਥੋਂ।
ਹੂੰ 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 ਹੂੰ
ਹਾਲਾਂਕਿ ਉਹਨਾਂ ਨੂੰ ਆਪਦੇ ਹਲਕੇ ਚੋਂ ਬਰਨਾਲੇ ਚੋਂ ਸੈਂਤੀ ਹਜ਼ਾਰ ਵੋਟ ਪਈ ਹੈ ਜੀ,
ਅੱਛਾ।
ਉਹਨਾਂ ਨੂੰ ਇੱਥੋਂ ਇੰਨੀ ਵੋਟ ਪੈ ਗਈ ਜੀ।
ਹੂੰ
ਦੇਖੋ, ਇਹਨਾਂ ਦਾ ਅਜੀਬ ਜਿਹਾ ਵਰਤਾਰਾ ਇਸ ਹਲਕੇ ਦਾ ਐਤਕੀ ਹੋਇਆ ਜੀ।
ਇਹਦਾ ਮਤਲਬ ਹੈ ਵੀ ਸਿਮਰਨਜੀਤ ਮਾਨ ਦੀ ਹੁਣ ਹੌਲੀ ਹੌਲੀ ਬੇਸ ਵੀਕ ਹੋ ਰਿਹਾ ਵਾ, ਔਰ ਸ਼ਾਇਦ ਉਹਨਾਂ ਨੂੰ ਸ਼ਾਇਦ ਹੁਣ ਚੋਣਾਂ 'ਚ ਕਿਸੇ ਹੋਰ ਨੂੰ ਖੜੇ ਕਰਨਾ ਚਾਹੀਦਾ, ਤੁਹਾਨੂੰ ਲੱਗਦਾ?
ਚਲੋ ਸਰ, ਆਪਾਂ ਇਹ ਤਾਂ ਨਹੀਂ ਕਹਿੰਦੇ ਜੀ, ਵੈਸੇ ਉਹਨਾਂ ਦੀ ਪੱਕੀ ਵੋਟ ਕਦੇ ਵੀ ਨਹੀਂ ਰਹੀ ਜੀ, ਉਹਨਾਂ ਦੀ ਵੋਟ ਫਲਕਚੁਏਟ ਕਰਦੀ ਰਹੀ ਹੈ, ਕਦੇ ਅੜਤਾਲੀ ਹਜ਼ਾਰ ਵੀ ਹੁੰਦੀ ਰਹੀ ਹੈ ਜੀ, ਕਦੇ ਇੱਕ ਲੱਖ ਛਪੰਜਾ ਹਜ਼ਾਰ ਵੀ ਹੁੰਦੀ ਰਹੀ ਹੈ।
ਹੂੰ
ਮਤਲਬ ਉਹਨਾਂ ਦੀ ਪੱਕੀ ਵੋਟ ਕਦੇ ਵੀ ਨਹੀਂ। ਪਿਛਲੇ ਵਾਰ ਉਹਨਾਂ ਨੇ ਕਰਨੈਲ ਸਿੰਘ ਖੜੇ ਕੀਤੇ ਤੇ ਉਹਨਾਂ ਨੂੰ ਚੁਤਾਲੀ ਸੌ ਹੀ ਪਈ ਸੀ।
ਹੂੰ
ਮਤਲਬ ਇਹਨਾਂ ਦੀ ਕੋਈ ਪੱਕੀ ਵੋਟ ਨਹੀਂ ਹੈ, ਇਹ ਇਮੋਸ਼ਨਲ ਵੋਟ ਹੈ ਜੀ, ਕਦੋਂ ਕਿੱਧਰ ਨੂੰ ਵਗ ਜੇ, ਕਿੱਧਰੋਂ ਆ ਜੇ, ਇਸ ਤਰ੍ਹਾਂ ਦਾ ਇਹਨਾਂ ਦਾ ਵਰਤਾਰਾ ਹੈ ਜੀ।
ਓਕੇ ਓਕੇ
ਆਪਾਂ ਸੰਗਰੂਰ ਬਾਰੇ ਕੱਲ੍ਹ ਦਵਿੰਦਰਪਾਲ ਜੀ ਨੇ ਗੱਲ ਕੀਤੀ ਸੀ ਜੀ, ਕੱਲ੍ਹ ਦੇ ਤੁਹਾਡੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਸੀ, ਤੁਸੀਂ ਪੁੱਛਿਆ ਸੀ ਵੀ ਉਹਨਾਂ ਨੂੰ ਐਕਸਪੈਕਟਡ ਨਤੀਜੇ ਨੇ, ਉਹ ਕਹਿੰਦੇ ਵੀ ਬਿਲਕੁਲ ਐਕਸਪੈਕਟਡ ਨਤੀਜੇ ਨੇ, ਵੀ ਸਿਰਫ ਇੱਕ ਜਿਹੜਾ ਸੰਗਰੂਰ ਦਾ ਨਤੀਜਾ ਉਹਨਾਂ ਦੇ ਕਹਿਣ ਅਨੁਸਾਰ ਵੀ ਤਿੰਨ ਨਤੀਜੇ ਤੇ ਜਿਹੜਾ ਖਡੂਰ ਸਾਹਿਬ ਵਾਲਾ, ਫਰੀਦਕੋਟ ਵਾਲਾ ਤੇ ਸੰਗਰੂਰ ਵਾਲਾ ਵੀ ਇਹ ਗਿਣੇ ਜਾਂਦੇ ਤੇ ਪਰ ਸੰਗਰੂਰ ਵਾਲਾ ਐਕਸਪੈਕਟਡ ਹੈ ਜੀ।
ਹਾਂ ਹਾਂ ਹੂੰ ਹੂੰ
ਉਹਦਾ ਕਾਰਨ ਕੀ ਜੀ? ਮਾਨ ਸਾਹਿਬ ਦਾ ਹਾਰਨਾ ਤੇ ਮੀਤ ਹੇਅਰ ਸਾਹਿਬ ਦਾ ਜਿੱਤਣਾ ਜੀ।
ਹੂੰ
ਉਹਦੇ ਕਈ ਕਾਰਨ ਨੇ ਜੀ। ਪਹਿਲਾਂ ਤਾਂ ਮਾਨ ਸਾਹਿਬ ਦਾ ਅੰਮ੍ਰਿਤਪਾਲ ਦੇ ਖਿਲਾਫ ਕੈਂਡੀਡੇਟ ਖੜਾ ਕਰਨਾ ਜੀ, ਇਹ ਵੀ ਮਤਲਬ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਇਹ ਗੱਲ ਗਲਤ ਗਈ ਹੈ ਜੀ।
ਹੂੰ ਕਿੱਥੇ ਕਿੱਥੇ ਉਹਨਾਂ ਨੇ ਕੈਂਡੀਡੇਟ ਖੜੇ ਕੀਤੇ? ਸਾਰੇ ਪੰਜਾਬ 'ਚ?
ਨਹੀਂ ਸਰ, ਖਡੂਰ ਸਾਹਿਬ ਜੀ।
ਖਡੂਰ ਸਾਹਿਬ 'ਚ ਉਹਨਾਂ ਨੂੰ ਉਹਨਾਂ ਕੈਂਡੀਡੇਟ ਖੜਾ ਕੀਤਾ, ਸੋ ਉਹਦੇ ਕਰਕੇ ਲੋਕੀ ਨਾਰਾਜ਼ ਸੀ, ਯੂਥ ਨਾਰਾਜ਼ ਸੀ।
ਨਾਰਾਜ਼ ਸੀ। ਹਾਂ, ਉਹ ਤਾਂ ਅਕਾਲੀ ਦਲ ਤੋਂ ਵੀ ਨਾਰਾਜ਼ ਸੀ, ਅਕਾਲੀ ਦਲ ਨੂੰ ਕਹਿੰਦੇ ਸੀ ਵੀ ਨਾ ਖੜਾ ਕਰੇ ਉਹਦੇ ਖਿਲਾਫ ਜੀ।
ਹੂੰ ਹੂੰ ਓਕੇ, ਸ਼ਾਇਦ ਇਹ ਵੀ ਕਾਰਨ ਹੋ ਸਕਦਾ ਵੀ ਅਕਾਲੀ ਦਲ ਦਾ ਇੱਕ ਤਰੀਕੇ ਨਾਲ ਸਫਾਇਆ ਹੀ ਹੋ ਗਿਆ ਪੰਜਾਬ 'ਚ।
ਹਾਂਜੀ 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 ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਨਹੀਂ ਕਈ ਸੀਟਾਂ ਹੋਰ ਆ ਜਾਣੀਆਂ ਸੀ।
ਓਕੇ ਓਕੇ
ਦੂਜਾ ਕਹਿਣਾ ਇਹਨਾਂ ਦਾ, ਦੇਖੋ ਇੱਕ ਗੱਲ ਹੈ, ਜਿਵੇਂ ਟੀਚਰ ਹੈ ਨਾ, ਟੀਚਰ ਤੋਂ ਲੋਕ ਆਪ ਜਿਹੇ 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 ਮਰਜ਼ੀ ਹੋਣ, ਟੀਚਰ ਤੋਂ ਕਦੇ ਨਹੀਂ ਐਕਸਪੈਕਟ ਕਰਨਗੇ ਵੀ ਉਹ ਸ਼ਰਾਬ ਪੀਵੇ ਓਪਨਲੀ, ਮਤਲਬ ਪਟਵਾਰੀ ਜਾਂ ਪੁਲਿਸ ਵਾਲਾ ਜੋ ਮਰਜ਼ੀ ਕਰੇ, ਉਹ ਬੋਦਰ ਨਹੀਂ ਕਰਦੇ।
ਹੂੰ
ਇਸੇ ਤਰ੍ਹਾਂ ਜਿਹੜੇ ਉਹਨਾਂ ਦੇ ਆਪਦੇ ਪੰਥਕ ਲੀਡਰ ਨੇ, ਉਹਨਾਂ ਦਾ ਇਹ ਕਹਿਣਾ ਸੀ, ਮਾਨ ਸਾਹਿਬ ਨੇ ਇੱਕ ਉਹਦੇ ਇੰਟਰਵਿਊ 'ਚ ਕਿਹਾ ਵੀ ਮੈਂ ਮਾਸ ਖਾਂਦਾ, ਅੰਡਾ ਨਾ, ਮਾਸ ਤਾਂ ਨਹੀਂ ਖਾਂਦਾ, ਅੰਡਾ ਖਾਂਦਾ ਜੀ।
ਹੂੰ ਹੂੰ
ਇੱਕ ਫਿਰ ਦੂਜੀ ਗੱਲ ਫਿਰ ਉਹ ਕਹਿ ਗਏ ਵੀ ਮੈਨੂੰ ਮੇਰੀ ਪੱਕੀ ਵੋਟ ਹੈ, ਮੈਨੂੰ ਨਾ ਮੂਸੇ ਵਾਲੇ ਦੀ ਸਪੋਰਟ ਨਾਲ ਵੋਟ ਪਈ ਹੈ, ਨਾ ਮੈਂ ਜਿੱਤਿਆ ਪਿਛਲੀ ਵਾਰ, ਨਾ ਮੈਂ ਦੀਪ ਸਿੱਧੂ ਦੇ ਨਾਲ ਜਿੱਤਿਆ।
ਹੂੰ ਹੂੰ
ਜਿਹੜੇ ਨੌਜਵਾਨ ਤੋਂ ਨੌਜਵਾਨ ਤੇ ਉਹਨਾਂ ਦੇ ਉਸੇ ਟਾਈਮ ਖਿਲਾਫ ਹੋ ਗਏ।
ਸੋ ਇਸ ਤਰੀਕੇ ਦਾ ਉਹਨਾਂ 'ਚ ਉਹਨਾਂ ਦੀ ਗੱਲਬਾਤ 'ਚ ਹੰਕਾਰ ਨਜ਼ਰ ਆਉਂਦਾ ਸੀ, ਰਾਈਟ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ ਹੂੰ ਹੂੰ
ਅੱਛਾ, ਇੱਕ ਜਿਹੜੀ ਦੀਪ ਆਪ ਦੀ ਜਿੱਤ ਦੇ ਕਈ ਕਾਰਨ ਨੇ ਜੀ।
ਹੂੰ
ਇਹਨਾਂ ਦੇ ਇੱਕ ਤਾਂ ਕੈਬਨਿਟ ਮੰਤਰੀ ਹੋਣੇ ਜੀ ਇਸੇ ਸੈਗਮੈਂਟ ਦੇ ਵਿੱਚ ਜੀ।
ਹੂੰ ਹੂੰ
ਦੇਖੋ, ਦਿੜਬਾ ਤੋਂ ਤੇ ਸੁਨਾਮ ਤੋਂ ਤੇ ਬਰਨਾਲਾ ਤੋਂ ਤੇ ਧੂਰੀ ਧੂਰੀ ਮੁੱਖ ਮੰਤਰੀ ਦੀ
ਬਿਲਕੁਲ ਠੀਕ ਹੈ। ਹੂੰ
ਗੜ੍ਹ ਹੈ ਜੀ, ਇੱਕ ਤਰ੍ਹਾਂ ਦਾ ਆਪ ਦਾ ਗੜ੍ਹ ਹੈ ਜੀ।
ਬਿਲਕੁਲ ਠੀਕ ਹੈ।
ਦੇਖੋ, ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨਾਲ ਵਪਾਰੀਆਂ ਨੂੰ, ਹੋਰ ਨੂੰ, ਸਭ ਕਾਸੇ ਨੂੰ ਮਤਲਬ ਲੋੜ ਰਹਿੰਦੀ ਹੈ ਉਹਨਾਂ ਦੀ।
ਰਾਈਟ।
ਉਹਨਾਂ ਦੇ ਮਤਲਬ ਦਬਦਬਾ ਵੀ ਹੁੰਦਾ ਜੀ, ਰਾਜਨੀਤਿਕ ਦਬਦਬਾ ਵੀ ਹੁੰਦਾ, ਪੁਲਿਸ ਦਾ ਵੀ ਦਬਦਬਾ ਹੁੰਦਾ, ਸਾਰੇ ਤਰ੍ਹਾਂ ਦਾ ਦਬਦਬਾ ਹੁੰਦਾ, ਲੋਕ ਉਹਨਾਂ ਦੇ ਨਾਲ ਲੋਕਾਂ ਨੂੰ ਕੰਮਕਾਰ ਪੈਂਦਾ ਹੀ ਪੈਂਦਾ ਰਹਿੰਦਾ ਜੀ।
ਹੂੰ ਹੂੰ ਹੂੰ
ਦੂਜੀ ਜਿਹੜੀ ਦੋ ਹਜ਼ਾਰ ਬਾਈ ਨਾਲੋਂ ਜਿਹੜੀ ਬਾਈ ਪੋਲ ਹੋਈ ਸੀ ਜੀ, ਉਹਦੇ ਨਾਲੋਂ ਐਤਕੀ ਵੋਟ ਐਤਕੀ ਲੱਗਦਾ ਸੀ ਵੀ ਅੱਠ ਲੱਖ ਵੋਟ ਭੁਗਤੂਗੀ ਜੀ।
ਹੂੰ
ਪਹਿਲਾਂ ਸੱਤ ਲੱਖ ਭੁਗਤੀ ਸੀ, ਐਤਕੀ ਲੱਗਦਾ ਸੀ ਅੱਠ ਲੱਖ ਭੁਗਤੂ, ਪਰ ਦਸ ਲੱਖ ਵੋਟ ਭੁਗਤ ਗਈ।
ਹੂੰ ਹੂੰ ਓਕੇ।
ਜ਼ਿਆਦੇ ਵੋਟ ਦਾ ਭੁਗਤਣਾ ਵੀ ਇਹਨਾਂ ਦੇ ਹੱਕ 'ਚ ਗਿਆ ਜੀ, ਮਤਲਬ ਉਹਦਾ ਆਪ ਨੂੰ ਫਾਇਦਾ ਮਿਲਿਆ ਜੀ।
ਰਾਈਟ।
ਕੁਝ ਨੂੰ ਉਹਦੇ ਚੋਂ ਕੁਝ ਵੋਟ ਖਹਿਰਾ ਸਾਹਿਬ ਨੂੰ ਪੈ ਗਈ, ਜਿਵੇਂ ਗੋਲਡੀ ਨੂੰ ਉਨਾਸੀ ਹਜ਼ਾਰ ਵੋਟ ਪਈ ਸੀ ਜੀ, ਖਹਿਰਾ ਸਾਹਿਬ ਬਹੁਤ, ਉਹ ਕੁਝ ਖਹਿਰਾ ਸਾਹਿਬ ਲੈ ਗਏ ਜੀ, ਕੁਝ ਮੀਤ ਹੇਅਰ ਸਾਹਿਬ ਨੂੰ ਪੈ ਗਈ ਜੀ।
ਹੂੰ ਤੁਹਾਨੂੰ ਕੀ ਲੱਗਦਾ ਵਾ ਮਾਨ ਸਾਹਿਬ ਕਿ ਜੇ ਸੁਖਪਾਲ ਖਹਿਰੇ ਦੀ ਥਾਂ ਤੇ ਦਲਵੀਰ ਗੋਲਡੀ ਨੂੰ ਟਿਕਟ ਦੇਤੀ ਹੁੰਦੀ ਕਾਂਗਰਸ ਵੱਲੋਂ ਤੇ ਕਾਂਗਰਸ ਦਾ ਪਰਫਾਰਮੈਂਸ ਬੈਟਰ ਹੋ ਸਕਦਾ ਸੀ, ਜਾਂ ਇੱਥੇ ਆਪ ਦੀ ਜਿੱਤ ਯਕੀਨੀ ਸੀ?
ਸਰ, ਜਿਹੜੇ ਗੋਲਡੀ ਨੇ ਜੀ, ਉਹਨਾਂ ਦੀ ਸ਼ਖਸੀਅਤ ਵਧੀਆ ਜੀ, ਮੈਂ ਉਹਨਾਂ ਬਾਰੇ ਬਾਹਲਾ ਨਹੀਂ ਕਹਿ ਸਕਦਾ, ਪਰ ਇੱਥੇ ਕਈ ਕੁਛ ਚੱਲਿਆ ਜੀ।
ਓਕੇ।
ਉਸ ਤੇ ਮੈਂ ਅੱਗੇ ਆ ਰਿਹਾ ਜੀ ਵੀ ਇਹ ਸੀਟ ਸਿਆਸਤ ਦੀ ਭੇਟ ਚੜੀ ਹੈ ਜੀ।
ਓਕੇ।
ਜਿਹੜਾ ਗੋਲਡੀ ਹੈ, ਗੋਲਡੀ ਦੀ ਪਰਫਾਰਮੈਂਸ ਪਹਿਲਾਂ ਉਹਨੇ ਲੜ ਕੇ ਦੇਖਿਆ, ਦੁਬਾਰੇ ਜੇ ਉਹਨਾਂ ਨੇ ਸੀਟ ਦੇ ਆਪਦੀ ਮਿਸਿਜ ਦਾ ਆਪਦੇ ਆਪਦੇ ਕਾਗਜ਼ ਭਰੇ ਤੇ ਤਾਂ ਜੇ ਉਹਨਾਂ ਨੂੰ ਕੌਨਫੀਡੈਂਸ ਸੀ ਤਾਂ ਹੀ ਭਰੇ ਸੀ ਜੀ।
ਹੂੰ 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 ਹੂੰ
ਇਹ ਸੀਟ ਲੱਗਦਾ ਵੀ ਸਿਆਸਤ ਦੀ ਭੇਟ ਚੜੀ ਹੈ ਬਠਿੰਡਾ ਤੇ ਸੰਗਰੂਰ।
ਓਕੇ।
ਇੱਥੋਂ ਢੀਂਡਸਾ ਸਾਹਿਬ ਨੂੰ ਨਾ ਖੜਾ ਕਰਨਾ, ਖਹਿਰਾ ਸਾਹਿਬ ਦੇ ਕਹੇ ਅਨੁਸਾਰ ਗੋਲਡੀ ਸਾਹਿਬ ਦੀ ਬਾਂਹ ਮਰੋੜਨਾ, ਤੇ ਜਿਹੜੇ ਸਿੰਗਲਾ ਸਾਹਿਬ ਨੇ ਉਹਨਾਂ ਦਾ ਇੱਥੋਂ ਜਾਣਾ ਵੀ ਕੁਛ ਦਾਲ ਦੇ ਵਿੱਚ ਕਾਲਾ ਹੈ ਜੀ।
ਹੂੰ ਹੂੰ Okay okay.
ਇਹ ਕਈ ਕਾਰਨ ਬਣੇ ਨੇ ਜੀ। ਜੇ ਇੱਕ ਹੋਰ ਕਾਰਨ ਸੁਣਿਆ ਜਾਂਦਾ ਜੀ ਹੁਣ ਲੋਕਾਂ ਦੇ ਵਿੱਚੋਂ, ਆਮ ਦੇ ਵਿੱਚੋਂ,
ਹੂੰ
ਵੀ ਜਿਹੜੇ ਸਰਪੰਚੀ ਦੇ ਦਾਅਵੇਦਾਰ ਸੀ ਪਿੰਡਾਂ ਦੇ ਵਿੱਚ, ਉਹਨਾਂ ਨੂੰ ਮਤਲਬ ਗ੍ਰਾਂਟਾਂ ਦਾ ਜਾਂ ਹੋਰ ਥਾਪੜਾ ਦੇ ਕੇ ਵੱਧ ਵੋਟ ਉਹਨਾਂ ਦੁਆਰਾ ਭੁਗਤਾਈ ਗਈ ਹੈ ਜੀ, ਉਹਨਾਂ ਦਾ ਬੜੇ ਉਤਸ਼ਾਹ ਦੇ ਨਾਲ ਵੋਟ ਭੁਗਤਾਈ ਗਈ ਹੈ।
ਹੂੰ ਬਹੁਤ ਇੰਟਰਸਟਿੰਗ, ਬਹੁਤ ਇੰਟਰਸਟਿੰਗ ਐਨਾਲਿਸਿਸ ਤੁਹਾਡਾ ਮਾਨ ਸਾਹਿਬ, ਜਗਦੇਵ ਜੀ, ਬਹੁਤ ਬਹੁਤ ਧੰਨਵਾਦ।
ਇੱਕ ਸਰ ਤੁਸੀਂ ਇੱਕ ਸਰ ਦੇਖੋ ਦੇਖੋ ਅਕਾਲੀ ਦਲ ਦਾ ਸਿਰਫ ਬਾਹਠ ਹਜ਼ਾਰ ਵੋਟ ਤੇ ਸਿਮਟ ਜਾਣਾ ਤੇ ਬੀਐਸਪੀ ਦਾ ਜਿਹਦਾ ਨੌ ਵੀ ਨਹੀਂ ਸੀ, ਸੈਂਤੀ ਹਜ਼ਾਰ ਵੋਟ ਲੈ ਗਈ ਜੀ ਉਹ।
ਹਾਂਜੀ, ਹਾਂ ਹਾਂ ਹਾਂ
ਦੇਖੋ ਕਿਸ ਤਰ੍ਹਾਂ ਦਾ ਹੋਇਆ ਜੀ, ਬੀਐਸਪੀ ਬਹੁਤ ਵਧੀਆ ਕਰਕੇ ਗਈ ਹੈ ਜੀ।
ਬਹੁਤ ਮਿਹਰਬਾਨੀ, thank you.